ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਆ ਜੀ ਤੁਹਾਡਾ। ਅੱਜ ਆਪਾਂ ਗੱਲ ਕਰਦੇ ਹਾਂ ਸਕੂਲਾਂ ਦੀ। ਕਹਿੰਦੇ ਹੁੰਦੇ ਵੀ ਜਿਹਨੇ ਪੜ੍ਹਨਾ ਉਹਨੇ ਸ- ਸਰਕਾਰੀ 'ਚ ਵੀ ਪੜ੍ਹ ਲੈਣਾ, ਜਿਹਨੇ ਨਹੀਂ ਪੜ੍ਹਨਾ ਉਹਨੇ ਸਨਾਵਰ ਵਰਗੇ ਸਕੂਲੇ ਵੀ ਨਹੀਂ ਪੜ੍ਹਨਾ। ਗੱਲ ਕਰਦੇ ਹਾਂ ਵੀ ਫੀਸਾਂ ਦੀ। ਫੀਸਾਂ ਦੇ ਇੱਦਾਂ ਦੇ ਹਾਲਾਤ ਹੋਏ ਪਏ ਆ ਵੀ ਤੁਸੀਂ ਗੱਲ ਛੱਡ ਦਿਓ, ਮੱਧਮ ਪਰਿਵਾਰ ਦਾ ਕੋਈ ਮ- ਹੋਵੇ, ਮੈਂ ਕਹਿੰਦਾ ਯਾਰ ਉਹਨੂੰ ਤਾਂ ਨਿਆਣਾ ਪੜ੍ਹਾਉਣਾ ਅੱਜ ਕੱਲ੍ਹ ਦੇ ਸਮੇਂ ਵਿੱਚ ਬੜਾ ਔਖਾ ਆ। ਪਰ ਬਾਕੀ ਇਹਦਾ ਥੋੜ੍ਹਾ ਜਿਹਾ ਫਰਕ ਇਹ ਹੋ ਜਾਂਦਾ ਪੜ੍ਹਾਈ ਪੜੂਈ ਦਾ ਇੱਦਾਂ ਹੀ ਆ, ਕਿਉਂਕਿ ਅੱਗੇ ਸਰਕਾਰੀਆਂ 'ਚ ਪੜ੍ਹ ਕੇ ਕਿਹੜਾ ਕੋਈ ਆਈ ਪੀ ਐਸ ਆਫੀਸਰ ਨਹੀਂ ਬਣਿਆ। ਤੇ ਗੱਲ ਹੁਣ ਇਹ ਕਰਦੇ ਆ ਵੀ ਇਹ ਥੋੜ੍ਹਾ ਜਿਹਾ ਸਟੇਟਸ ਵੀ ਹੋ ਗਿਆ ਨਾ ਵੀ ਜਵਾਕ ਥੋੜ੍ਹੇ ਵਧੀਆ ਸਕੂਲੇ ਹੋਣਾ ਚਾਹੀਦਾ। ਪਰ ਵਧੀਆ ਸਕੂਲ ਦੇ ਹਾਲਾਤ, ਮਤਲਬ ਤੁਸੀਂ ਇਹ ਮੰਨੋਗੇ ਵੀ ਖਰਚਾ ਇੰਨਾ ਆ ਵੀ ਬਹੁਤ ਔਖਾ ਹੋਇਆ ਹੋਇਆ ਸਿਸਟਮ। ਮੈਂ ਅੱਜ ਅਜੀਤ ਸਿੰਘ ਦੀ ਅਸੀਂ ਕਰਾਉਣ ਗਏ ਸੀ ਐਡਮਿਸ਼ਨ, ਤੇ ਆਜੋ ਤੁਹਾਨੂੰ ਅਜੀਤ ਸਿੰਘ ਦੀਆਂ ਜੋ ਜੋ ਲਿਆ ਤੇ ਜਾਂ ਅ, ਅਜੀਤ ਸਿੰਘ ਨੇ ਜੋ ਸਕੂਲ ਕੀਤਾ ਉਹ ਦਿਖਾਉਂਦੇ ਆ, ਤੇ ਆਜੋ। ਤੇ ਲਓ ਜੀ, ਆਪਾਂ ਪਹੁੰਚ ਗਏ ਆ ਅਜੀਤ ਸਿੰਘ ਉਹਨਾਂ ਦੇ ਸਕੂਲ, ਤੇ ਆ ਆ ਗਿਆ ਅਜੀਤ ਸਿੰਘ ਉਹਨਾਂ ਦਾ ਸਕੂਲ, ਸਿਟੀ ਵਰਲਡ ਸਕੂਲ। ਤੇ ਸਕੂਲੇ ਜਾ ਕੇ ਅਜੀਤ ਸਿੰਘ ਉਹਨਾਂ ਨੇ ਜੋ ਨਜ਼ਾਰੇ ਕੀਤੇ ਉਹ ਦੇਖਦੇ ਆ। ਤੇ ਲਓ ਜੀ, ਕਿਆ ਬਾਤ, ਝੂਲੇ ਤੇ ਝੂਲਾ, ਠਾਹ ਝੂਲਾ ਹੋਈ ਪਈ ਆ। ਤੇ ਪ੍ਰਭਰੀਤ ਨੂੰ ਇਦਾਂ ਨਾ ਵੀ ਮੈਂ ਥੋੜਾ ਜਿਹਾ ਪੁਰਾਣੀ ਹੋ ਗਈ ਆ, ਕਿਉਂਕਿ ਮੈਂ ਪਹਿਲੋਂ ਦੀ ਸਕੂਲ ਆਉਣੀ ਆ। ਉਹ ਵੀ ਆਪਣੇ ਵੀਰ ਨੂੰ ਦੱਸਦੀ ਵੀ ਇੱਥੇ ਚੱਲ, ਇੱਥੇ ਚੱਲ, ਤੇ ਪਰ ਅਜੀਤ ਸਿੰਘ ਹੋਣੀ ਤਾਂ ਕਹਿੰਦੇ ਵੀ ਅਸੀਂ ਇਕੱਲੇ ਹੀ ਮਿਲਾਂਗੇ ਜਿੱਥੇ ਮਰਜ਼ੀ ਹੋਵੇ। ਤੇ ਲਓ ਜੀ, ਅਜੀਤ ਸਿੰਘ ਹੋਣਾ ਦਾ ਛੋਟਾ ਵੰਡਰਲੈਂਡ ਬਣਾਇਆ ਸੀ। ਮੈਨੂੰ ਕਹਿੰਦਾ ਵੀ ਮੈਨੂੰ ਲੱਗਦਾ ਵੀ ਇਹ ਛੋਟਾ ਵੰਡਰਲੈਂਡ ਆ। ਤੇ ਜਦੋਂ ਫਿਰ ਮੈਂ ਦੱਸਿਆ ਵੀ ਇਹ ਪੁੱਤ ਸਕੂਲ ਆ, ਪਰ ਜਦੋਂ ਉਹਨੇ ਦੇਖਿਆ ਵੀ ਇਹ ਝੂਟੇ ਝਾਟੇ ਜਿਹੇ ਮਿਲਦੇ ਆ, ਵੀ ਸਕੂਲ ਤਾਂ ਬੜਾ ਸੌਖਾ ਕੰਮ ਆ। ਪਰ ਪਤਾ ਇਹਨੂੰ ਕੋਈ ਨਹੀਂ, ਉਦੋਂ ਲੱਗਣਾ ਜਦੋਂ ਪੜ੍ਹਾਈ ਹੋਈ। ਤੇ ਆਹ ਝੂਟੇ ਆਖੇ ਜੀ ਗੋਲ ਗੋਲ ਘੁਮਾਓ ਸਾਨੂੰ, ਭਾਵੇਂ ਨਿਆਣਿਆਂ ਨੂੰ ਚੱਕਰ ਆ ਜਾਣ, ਪਰ ਨਿਆਣੇ ਕਿੱਥੇ ਹਟਦੇ ਆ। ਤੇ ਅਜੀਤ ਸਿੰਘ ਹੋਣੀ ਕਹਿੰਦੇ ਵੀ ਸਾਨੂੰ ਗੋਲ ਗੋਲ ਘੁਮਾ ਦਿਓ, ਵੀ ਇੱਥੇ ਤਾਂ ਨਜ਼ਾਰੇ ਹੀ ਵੱਜੇ ਪਏ ਆ। ਸ਼ਾਇਦ ਅਜੀਤ ਸਿੰਘ ਨੂੰ ਇਦਾਂ ਲੱਗਦਾ ਸੀ ਵੀ ਖਰੇ ਮਾਂ ਪਿਓ ਨੇ ਮੇਰੇ ਨਾਲ ਹੀ ਰਹਿਣਾ ਆ, ਵੀ ਜਿੱਦਾਂ ਇਹ ਝੂਟੇ ਦੇਣ ਡਏ ਆ ਵੀ ਮੇਰੇ ਨਾਲ ਹੀ ਰਹਿਣਗੇ। ਪਰ ਚਲੋ ਆ ਜਾਓ ਹੋਰ ਸਮਾਨ। ਕੀ ਕਰਨਾ, ਕੀ ਕਰਨਾ? ਪਹਿਲਾਂ ਤਾਂ ਪਹਿਲਾਂ ਬਾਤ ਦੱਸ, ਕੀ ਕਰਨਾ? ਖੇਲਣਾ? ਕਿੱਥੇ ਖੇਲਣਾ? ਕਲਾਸ 'ਚ? ਤੇ ਜਦੋਂ ਸਕੂਲੇ ਛੁੱਟੀ ਹੋਇਆ ਕਰਨੀ ਆ ਤੇ ਉਦੋਂ ਫਿਰ ਤਾਂ ਕਿੱਦਾਂ ਰੋ ਕੇ ਘਰੇ ਜਾਇਆ ਕਰਨਾ? ਉਦੋਂ ਤਾਂ ਉਹਨਾਂ ਨੇ ਕਿਹਾ ਕਰਨਾ ਵੀ ਚਲੋ ਹੁਣ ਘਰ ਨੂੰ। ਇੰਨਾ ਟਾਈਮ ਹੀ ਆ ਸਕੂਲ 'ਚ ਖੇਡਣ ਦਿਆ ਕਰਨਾ ਉਹਨਾਂ ਨੇ। ਓਏ ਉੱਥੇ ਤਾਂ ਖੇਡਣਾ, ਉਹ ਮੈਂ ਉਹਦੀ ਗੱਲ ਕਰਦਾ ਵੀ ਜਦੋਂ ਉਹਨਾਂ ਨੇ ਕਿਹਾ ਕਰਨਾ ਵੀ ਚਲੋ ਘਰ ਨੂੰ ਮਹਾਰਾਜ, ਉਦੋਂ ਹੈ ਓਏ।
ਚਲੋ ਖੇਡਣਾ ਉੱਥੇ।
ਖੇਲਣੀ ਨਹੀਂ ਜਾਣਾ, ਇੱਥੇ ਪੜ੍ਹਨਾ ਆ।
ਇੱਥੇ ਇੱਥੇ।
ਕੱਲਾ ਖੇਡ, ਉਹ ਇੱਥੇ ਵੀ ਖੇਡ ਲਾ, ਉਹ ਤਾਂ ਕੋਈ ਨਹੀਂ।
ਇਹ ਕੀ ਆ? ਇਹ ਤੇਰੇ ਲਈ ਇਹੀ ਲੈਣਾ ਆਪਾਂ, ਲੈਣਾ ਇਹ। ਇਹ ਲਈ- ਇਹ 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 ਆਪਣੇ ਭਰਾ ਹੋਣਾ ਲਈ ਆ, ਤੇਰੇ ਲਈ ਆ। ਆ ਬॉयਜ਼ ਆ, ਗਰਲਸ ਆ। ਲੈ ਲਈਏ। ਰਸ਼ ਦੇਖੋ ਕਿੰਨਾ ਆ, ਮਾਰਾ ਮਾਰ ਵੱਜੀ ਪਈ ਆ ਸਕੂਲ ਦੀਆਂ ਡਰੈਸਾਂ ਲੈਣ ਦੀ, ਹਨਾ ਜੀਤੇ? ਸਾਰੇ ਜਾਣੇ ਆਪਣੇ ਬੱਚਿਆਂ ਲਈ ਸਕੂਲ ਦੀਆਂ ਡਰੈਸਾਂ ਲੈਂਦੇ ਹੋਏ। ਅਜੀਤ ਲਈ ਨਿੱਕਰ ਕਿਹੜੀ ਲਈ ਦਿਖਾਈ? ਲਿਓ। ਅੱਛਾ, ਆ ਦੇ ਅਜੀਤ, ਆ ਖੋ, ਆ ਦੇ ਤੇਰੀ ਨਿੱਕਰ। ਆਏ ਹਾਏ ਆਏ ਹਾਏ, ਸੋਹਣੀ ਆ।
ਪਾਣੀ ਲੈ ਲਾ।
ਤੂੰ ਲੈਣਾ ਇਹ?
ਹਾਂ।
ਕੀ ਕਰਨਾ ਇਹਦੇ ਵਿੱਚ? ਇਹਨਾਂ ਕੀ ਕਰਿਆ ਕਰਨਾ
ਇਹ ਵਿੱਚ ਰੋਟੀ ਪਾਉਣੀ ਹੈ।
ਹੈ? ਰੋਟੀ ਪਾ ਪਰੌਂਠੀ ਪਾਉਣੀ ਆ?
ਹਾਂ।
ਕਿੱਥੇ ਜਾ ਕੇ ਖਾਇਆ ਕਰਨੀ ਆ?
ਖੁੱਲ।
ਸਕੂਲੇ ਜਾ ਕੇ ਖਾਇਆ ਕਰਨੀ ਆ?
ਤੂੰ ਨਾ।
ਇਹ ਤਾਂ ਬਹੁਤ ਬਹੁਤ ਸਾਈਡਾਂ ਤੋਂ ਖੁੱਲਦਾ ਹੈ, ਤੇਰੇ ਲੈਣ ਵਾਲਾ ਨਹੀਂਗਾ।
ਹਾਂ।
ਓ ਇਹ ਦਹੀਂ ਆ, ਦਹੀਂ ਵਾਲੀ ਡੱਬੀ ਆ।
ਹਾਂ ਭਈਆ।
ਕੀ ਲੱਗਿਆ? ਬੈਗ ਲੱਗਿਆ ਦੇ, ਬੈਗ ਪਏ ਆ। ਲੈ ਲੈ, ਕਿੱਦਾਂ ਕਿੱਦਾਂ ਦੇ ਬੈਗ ਆ। ਲੈ ਲੈ।
ਪਤਾ ਨਹੀਂ ਕੀ ਆ।
ਹੈਂ, ਜਿੱਤੇ ਕੀ ਖਾਣਾ?
ਪੀਜ਼ਾ।
ਕੀ ਖਾਣਾ?
ਪੀਜ਼ਾ।
ਪੀਜ਼ਾ ਖਾਣਾ?
ਨਾ ਜੂਸ।
ਨਾਲ ਕੀ? ਨਾਲ ਕੀ?
ਨਹੀਂ ਜੂਸ।
ਜੂਸ ਕਿਹੜਾ?
ਇਹ ਵਾਲਾ ਜੂਸ।
ਕੀ ਆ ਇਹ?
ਲੱਗੇ ਲੱਗੇ।
ਤੂੰ ਇੱਥੇ ਬੈਠਾ ਕੀ ਕਰਦਾ? ਇੱਥੇ ਬੈਠਾ ਕੀ ਕਰਦਾ? ਕੀ ਕਰਨ ਲੱਗਾ ਤੂੰ? ਕੀ ਕਰਨ ਲੱਗਾ? ਜੀਤੇ, ਕੀ ਆ ਗਿਆ ਓਏ?
ਪੀਜ਼ਾ।
ਆ ਤੇਰਾ ਪੀਜ਼ਾ
ਕਿੰਨੀ ਪਿਆਸ ਲੱਗੀ ਸੀ। ਔਰ ਮੰਮਾ ਦਾ ਪੀਜ਼ਾ।
ਤੇ ਪਾਪਾ?
ਔਰ ਪਾਪਾ ਦਾ ਪੀਜ਼ਾ।
ਅੱਛਾ, ਤੂੰ ਕੱਲਾ ਖਾਊਂਗਾ, ਅਸੀਂ ਇੱਕੋ ਖਾਈਏ?
I got ਦੀਦੀ ਦਾ ਪੀਜ਼ਾ। ਦੀਦੀ ਤਾਂ ਕੱਲ ਹੀ ਖਾਊਗੀ।
ਗਾਰਲਿਕ ਬ੍ਰੈਡ ਹੀ ਖਾਈ ਤੂੰ।
ਮੈਂ ਕੱਲਾ ਖਾਊਂਗਾ।
ਖਾ ਲਾ ਭਰਾਵਾ, ਕੱਲਾ ਖਾ ਲਾ।
ਪਾਪਾ ਹੀ ਕੱਲਾ ਖਾਊਗਾ।
ਕੀ ਗਵਾਚ ਗਿਆ?
ਪੀਜ਼ਾ। ਹਾਂ।
ਕਿਹਨੇ ਲਿਆ?
ਦੀਦੀ ਨੇ।
ਦੀਦੀ ਨੇ ਤਾਂ ਕੋਈ ਨਹੀਂ ਲਿਆ।
ਆ ਹਟ ਜਾ, ਦੰਦੀ ਵੜਤੀ ਜੀਤਾ।
ਆਹ ਹਾਲ ਆ ਸਾਡੇ ਜੀਤ ਸਿੰਘ ਹੋਣਾ ਦਾ ਵੀ ਦੋ ਮਿੰਟ ਜੇ ਗੱਡੀ ਰੋਕ ਲਓ ਸਹੀ ਤੇ ਲੈ ਦੱਸ ਯਾਰ, ਆਹ ਕੋਈ ਗੱਲ ਆ? ਕੀ ਕਰੂ ਬੰਦਾ? ਲੈ
ਪਾਪਾ ਮੈਂ ਪਾਪਾ
ਲੈ ਹੁਣ ਇਹਦੇ ਦੁਆਲੇ ਵਜਾ ਬਾੜ ਤੋੜਦੇ ਇਹਨੂੰ।
ਦੋਤਾ ਪਾਪਾ।
ਹੈਂ,
ਮੈਂ ਉਹ ਤੋਤਾ।
ਹੁਣ ਇਹਨੂੰ ਕਿੱਥੇ ਲਾਉਣਾ? ਨੱਕ 'ਚ ਲਾ ਲਾ ਆਪਦੇ।
ਦਹੀਂ ਦਹੀਂ ਪਾਤਾ ਐ ਚ ਤੇ ਕੀ ਪਾਉਣਾ?
ਤੇ ਆਪਾਂ ਆ ਗਏ ਆ ਜੀ ਹੁਣ ਘਰੇ, ਤੇ ਘਰੇ ਆਣ ਕੇ ਅਜੀਤ ਸਿੰਘ ਉਹਨਾਂ ਨੇ ਸਾਰਾ ਸਮਾਨ ਲਿਆ ਆ ਖਿਲਾਰ ਖਿਲਾਰ ਕੇ ਦੇਖਦੇ ਹੋਏ ਵੀ ਕਿਹ 'ਚ ਦਹੀਂ ਪਾਉਣਾ, ਕਿਹ 'ਚ ਪਰੌਂਠੀ ਰੱਖਣੀ ਆ। ਤੇ ਚਲੋ ਠੀਕ ਆ ਜੀ, ਸਾਰਾ ਕੁਝ ਲੈ ਆਇਆ ਤੇ ਨਵੀਂ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਜ਼ਰੂਰ ਹਾਜ਼ਰ ਹੋਵਾਂਗੇ ਜਦੋਂ ਅਜੀਤ ਸਿੰਘ ਹੁਣੀ ਸਕੂਲ ਜਾਣਗੇ, ਤੇ ਸਕੂਲ ਵਾਲੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਤੇ ਉਦੋਂ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਤੇ ਫੇਰ ਮਿਲਦੇ ਆਂ ਜੀ ਬਹੁਤ ਜਲਦੀ ਨਵੀਂ ਵੀਡੀਓ ਵਿੱਚ ਜਦੋਂ ਅਜੀਤ ਸਿੰਘ ਹੁਣੀ ਸਕੂਲ ਜਾਣਗੇ। ਤੇ ਮੈਂ ਦੁਬਾਰਾ ਫੇਰ ਸਾਰਿਆਂ ਦਾ ਧੰਨਵਾਦ ਕਰਦਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਬਹੁਤ ਬਹੁਤ।